ਕਿਹੜਾ ਪਿੰਡ ਹੈ ਤੁਹਾਡਾ?
ਪਠਾਨ ਹਾਲ ਚ ਗਿਆ।
ਸੋ ਧਿਆਨ ਦੇ ਨਾਲ ਸਿੱਖਣਾ। ਇਹਨਾਂ ਨੇ ਇਸ ਵਾਰੀ ਐਡਮਿਸ਼ਨ ਲਈ, ਇੱਕ ਸਾਲ ਇਹਨਾਂ ਦਾ ਗੈਪ ਸੀ ਪੇਪਰਾਂ ਦੇ ਵਿੱਚ, ਇਹ ਪੇਪਰ ਨਹੀਂ ਕਰ ਪਾਏ, ਲੇਕਿਨ ਹੁਣ ਜਦੋਂ ਇਹਨਾਂ ਨੇ ਪੇਪਰ ਕੀਤੇ, ਐਡਮਿਸ਼ਨ ਲਈ ਔਰ ਪੇਪਰ ਕੀਤੇ, ਤੋ ਪੇਪਰਾਂ ਦੇ ਵਿੱਚ ਇਹਨਾਂ ਦੀ ਟੈਸਟਮਨੀ ਇਹ ਆਈ ਹੈ ਕਿ ਇਹ ਪਾਸ ਹੋ ਚੁੱਕੇ ਨੇ। ਕਿਹੜੀ ਕਲਾਸ ਦੇ ਵਿੱਚ ਸੀ?
ਪਲੱਸ ਟੂ ਚ ਹੋ ਗਿਆ ਪਾਸ।
ਕਿੰਨੇ ਨੰਬਰ ਸੀ?
ਚਾਰ ਸੌ।
ਬਹੁਤ ਵਧੀਆ ਨੰਬਰਾਂ ਦੇ ਨਾਲ ਪ੍ਰਭੂ ਨੇ ਇਹਨਾਂ ਨੂੰ ਬਲੈਸ ਕੀਤਾ। ਅੱਜ ਇਹ ਪਾਸ ਨੇ। ਜ਼ੋਰ ਦੀ ਤਾਰੀਫ ਕਰੋ ਪ੍ਰਭੂ ਯੀਸ਼ੂ ਮਸੀਹ ਦੇ ਲਈ। ਔਰ ਧਿਆਨ ਦੇ ਨਾਲ ਸੁਣਨਾ। ਸੋ ਇਹਨਾਂ ਦੇ ਪਾਸ ਹੋਣ ਦੇ ਪਿੱਛੇ ਵੀ ਕੁਝ ਰੀਜ਼ਨ ਸੀ, ਬੜਾ ਵੱਡਾ ਸੀ। ਜਿੰਨਾ ਟਾਈਮ ਇਹ ਚਰਚ ਭਵਨ ਬਣਿਆ ਸੀ ਨਾ, ਸਮਝ ਲੱਗੀ, ਇਹ ਬੇਟਾ ਪਰਮੇਸ਼ਵਰ ਦੀ ਪ੍ਰੈਜ਼ੈਂਸ ਦੇ ਵਿੱਚ, ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ, ਪਰਮੇਸ਼ਵਰ ਦੇ ਭਵਨ ਨੂੰ ਬਣਾਉਣ ਦੇ ਵਿੱਚ ਲਗਾਤਾਰ ਜੁਟਿਆ ਰਿਹਾ। ਇਦਾਂ ਹੀ ਸੀ, ਪੱਕੀ ਗੱਲ ਹੈ, ਸਮਝ ਰਹੇ ਕਿ ਨਹੀਂ? ਲਗਾਤਾਰ ਇਹਨੇ ਕੰਟੀਨਿਊ ਸੇਵਾ ਕੀਤੀ ਹੈ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ। ਸਮਝ ਲੱਗੀ ਕਿ ਨਹੀਂ? ਤੇ ਬਾਈਬਲ ਦੇ ਵਿੱਚ ਲਿਖਿਆ, ਜਿਹੜੀ ਮਸੀਹ ਦੇ ਵਿੱਚ ਕੀਤੀ ਗਈ ਮਿਹਨਤ ਉਹ ਕਦੇ ਵਿਅਰਥ ਨਹੀਂ ਜਾਂਦੀ। ਅੱਜ ਤੁਹਾਡੇ ਸਾਹਮਣੇ ਹੈ, ਇੱਕ ਸਾਲ ਗੈਪ ਸੀ ਔਰ ਕੋਈ ਉਮੀਦ ਨਹੀਂ ਸੀ। ਉਮੀਦ ਸੀ ਪਾਸ ਹੋ ਜਾਏਗਾ? ਹੈ ਸੀ ਕੋਈ ਉਮੀਦ? ਨਹੀਂ ਸੀ। ਹੁਣ ਕੀ ਹੈ?
ਹੋ ਗਿਆ।
ਕਿਵੇਂ ਲੱਗਦਾ?
ਵਧੀਆ ਲੱਗਦਾ।
ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯੀਸ਼ੂ ਮਸੀਹ ਦੇ ਲਈ, ਜ਼ੋਰ ਦੀ ਤਾਰੀਫ ਕਰੋ। ਔਰ ਇਹਨੂੰ ਅਸੀਂ ਜਿੱਥੇ ਵੀ ਸੇਵਾ ਦੇ ਵਿੱਚ ਬੋਲਿਆ ਸੀ, ਧਿਆਨ ਦੇ ਨਾਲ ਸਿੱਖਣਾ, ਬੜੀ ਇਮਾਨਦਾਰੀ ਦੇ ਨਾਲ ਇਸ ਬੱਚੇ ਨੇ ਸੇਵਾ ਕੀਤੀ ਹੈ, ਬੜੇ ਅੱਛੇ ਢੰਗ ਦੇ ਨਾਲ ਸੇਵਾ ਕੀਤੀ ਹੈ ਔਰ ਇਹ ਉਹ ਸੇਵਾ ਦਾ ਫਲ ਹੈ। ਸਮਝ ਲੱਗੀ? ਮੈਂ ਤੁਹਾਨੂੰ ਦੱਸ ਰਿਹਾ, ਮੈਂ ਮੈਂ ਰਾਤ ਵੀ ਉਹ ਭਾਈ ਨੂੰ ਦੱਸ ਰਿਹਾ ਸੀ, ਮੈਂ ਕਿਹਾ ਅਗਰ ਤੁਸੀਂ ਪ੍ਰੇਅਰ ਕਰਦੇ ਹੋ ਨਾ ਤੇ ਪ੍ਰੇਅਰ ਦਾ ਤੁਹਾਨੂੰ ਕਿਤੇ ਨਾ ਕਿਤੇ ਰਿਜ਼ਲਟ ਮਿਲਦਾ। ਕਹਿੰਦਾ ਪਰਮੇਸ਼ਵਰ ਨੇ, ਪਾਸਟਰ ਜੀ ਸਹੀ ਗੱਲ ਹੈ ਤੁਹਾਡੀ ਕਿ ਮੈਨੂੰ ਰਿਜ਼ਲਟ ਦਿੱਤੇ ਨੇ। ਮੈਂ ਕਿਹਾ ਕਿੱਦਾਂ? ਕਹਿੰਦਾ ਪੰਜ ਵਾਰ ਮੈਂ ਮੌ- ਮੌਤ ਦੇ ਮੂੰਹ ਦੇ ਵਿੱਚੋਂ ਬਚਿਆ। ਕਹਿੰਦਾ ਮੇਰੀ ਪ੍ਰਾਰਥਨਾ ਨਹੀਂ ਬੰਦ, ਮੈਂ ਪ੍ਰਾਰਥਨਾ ਕਰ ਰਿਹਾ ਵਾਂ, ਪ੍ਰਾਰਥਨਾ ਤੇ ਪ੍ਰਾਰਥਨਾ ਕਰੀ ਜਾ ਰਿਹਾ ਵਾਂ, ਚਾਹੇ ਮੈਨੂੰ ਕੁਝ ਮਿਲੇ ਤੇ ਚਾਹੇ ਨਾ ਮਿਲੇ, ਪਰ ਇੱਕ ਦਿਨ ਵੱਡੀ ਮੁਸੀਬਤ ਤੋਂ ਪ੍ਰਭੂ ਨੇ ਮੈਨੂੰ ਬਚਾਇਆ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ।
ਆਮੀਨ।
ਤੇ ਅੱਜ ਇਹ ਵੱਡੀ ਗਵਾਹੀ ਇਸ ਬੇਟੇ ਦੀ। ਧਿਆਨ ਨਾਲ ਸਿੱਖਣਾ, ਕੋਈ ਉਮੀਦ ਨਹੀਂ ਸੀ ਪਾਸ ਹੋ ਜਾਏਗਾ, ਇਦਾਂ ਹੀ ਸੀ ਨਾ, ਪਰ ਇਹਨੇ ਵਿਸ਼ਵਾਸ ਦੇ ਨਾਲ ਪ੍ਰਾਰਥਨਾ ਕਰਾਈਆਂ, ਸੇਵਾ ਕੀਤੀ ਤੇ ਇਹਨੂੰ ਫਲ ਮਿਲਿਆ। ਤਾਰੀਫ ਕਰੋ ਜ਼ੋਰ ਦੀ। Thank you.